ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, Nimma Deon ਬੋਲਦਾ ਜੀ ਸਾਰੇ ਛੋਟੇ ਵੱਡੇ ਭਰਾਵਾਂ ਨੂੰ। ਤੇ ਬਾਈ ਜੀ ਆਪਣੇ ਕੋਲੇ ਆਹ ਕਬੂਤਰੀਆਂ ਆਈਆਂ ਜਿਹੜੀਆਂ ਆਪਾਂ ਐਤਕੀ ਛੱਡਣ ਵਾਸਤੇ ਵਿੱਚ ਨਹੀਂ ਡਾਂਗਾਂ ਰਹਿ ਗਈਆਂ ਆਪਣੇ ਕੋਲੇ। ਤੇ ਆਪਾਂ ਬਈ ਇਹ ਸਾਰੀਆਂ ਕਬੂਤਰੀਆਂ ਦੇਣੀਆਂ, ਸਾਰੀਆਂ ਕਬੂਤਰੀਆਂ ਸੇਲ ਕਰਨੀਆਂ। ਕੁਛ ਕਬੂਤਰੀਆਂ ਇਹਨਾਂ ਚੋਂ ਉੱਡੀਆਂ ਵੀਆਂ ਤੇ ਇੱਕ ਦੋ ਕਬੂਤਰੀਆਂ ਇਹ 'ਚ ਵੱਡੀਆਂ, ਲਾਲ ਸਰੀ ਕਬੂਤਰੀ ਵੱਡੀ ਹੈ। ਆ ਬਾਕੀ ਸਾਰੀਆਂ ਐਤਕੀ ਦੀਆਂ ਨਵੀਆਂ। ਵੇਖ ਲਓ ਬਈ, ਜੇ ਕਿਸੇ ਭਰਾ ਨੂੰ ਚਾਹੀਦੀਆਂ ਹੋਣ ਤੇ ਲਿਜਾ ਸਕਦਾ ਹੈ। ਵਿੱਚ ਇਹਦੇ ਕਬੂਤਰ ਕਾਲੀਆਂ ਅੱਖਾਂ ਦੀਆਂ ਵੀ ਹੈ ਤੇ ਸਾਰੀਆਂ ਨਸਲਾਂ ਦੀਆਂ ਕਬੂਤਰੀਆਂ ਹੀ ਹੈ ਬਈ ਇਹਦੇ 'ਚ। ਹਜ਼ਾਰ ਵਾਲਿਆਂ ਦੀਆਂ ਵੀ ਹੈ, ਮੀਰਾ ਵਾਲਿਆਂ ਦੀਆਂ ਵੀ ਹੈ ਤੇ ਗੁਰਦੇਵ ਵਾਲੇ ਕਬੂਤਰਾਂ ਦੀਆਂ, ਜਿਵੇਂ ਧੰਨੇ ਕਿਲਿਆਂ ਦੀਆਂ, ਉਹ ਵੀ ਹੈਗੀਆਂ ਵਿੱਚ। ਤੇ ਆਪਾਂ ਬਈ ਇਹ ਸਾਰੀਆਂ ਕਬੂਤਰੀਆਂ ਹੀ ਦੇਣੀਆਂ। ਇਹ 4000 ਰੁਪਏ ਦੀ ਇੱਕ ਕਬੂਤਰੀ ਦੇਣੀ ਆ ਬਈ ਆਪਾਂ। ਜੇ ਕਿਸੇ ਭਰਾ ਨੂੰ ਚਾਹੀਦੀਆਂ ਹੋਣ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ। ਨੰਬਰ ਹੈਗਾ ਆਪਣਾ 9814319615, Nimma Deon। ਕੁਛ ਕਬੂਤਰ ਆ ਰਹਿ ਗਏ ਸੀ ਜੀ ਆਪਣੇ ਕੋਲੇ, ਇਹ ਐਤਕੀ ਦੇ ਪੱਠੇ ਆ ਜੀ। ਇਹ ਵੀ 4000 ਰੁਪਏ ਦਾ ਇੱਕ ਹੀ ਲੱਗੂਗਾ ਜੀ। ਇਹ 'ਚ ਸਾਰੇ ਤਰ੍ਹਾਂ ਦੇ ਕਬੂਤਰ ਹੀ ਹੈ ਜੀ, ਜੰਟੇ ਵਾਲੇ ਵੀ ਹੈ, ਚਿੱਟੇ ਜੰਟੇ ਵਾਲੇ ਵੀ ਹੈ ਤੇ ਖੱਟੀਆਂ ਅੱਖਾਂ ਵਾਲੇ ਜੰਟੇ ਵਾਲੇ ਵੀ। ਆ ਵੀ ਜੰਟੇ ਵਾਲਿਆਂ ਦਾ। ਚਿੱਟੀਆਂ ਅੱਖਾਂ ਦੇ ਕਬੂਤਰ 1000 ਵਾਲੇ ਵੀ ਹੈਗੇ ਆ, ਗੁਰਦੇਵ ਵਾਲੇ ਕਬੂਤਰ ਵੀ ਹੈਗੇ ਆ। ਤੇ ਬਾਈ 4-5 ਨਸਲਾਂ ਦੇ ਕਬੂਤਰ ਆ ਇਹਦੇ 'ਚ। ਜਿਸ ਵੀ ਕਿਸੇ ਭਰਾ ਨੂੰ ਚਾਹੀਦੇ ਹੋਣ ਤਾਂ ਆਪਣੇ ਨਾਲ ਕਨੈਕਟ ਨੰਬਰ ਨੋਟ ਕਰ ਸਕਦਾ ਹੈ, 9814319615, ਇਹ ਆਪਣਾ ਨੰਬਰ ਹੈ ਜੀ। ਇਹ ਕਬੂਤਰ ਸਾਰੇ ਹੀ ਸੇਲ ਕਰਨੇ ਆ ਜੀ, ਪੱਠੇ ਆ ਜੀ ਐਤਕੀ ਵਾਲੇ, ਜਿਹੜੇ ਆਪਣੇ ਕੋਲੇ ਡਾਊਨ ਕੰਨੋਂ ਬਚ ਗਏ ਕੁਛ। ਕਬੂਤਰ ਸਾਰੇ ਵਧੀਆ ਜੀ, ਕੋਈ ਵੀ ਕਬੂਤਰ ਨਰਮ ਨਹੀਂ ਗਾ, ਸਾਰੇ ਚੰਗੀ ਨਸਲ ਦੇ ਕਬੂਤਰ ਹੈ। ਕਿਸੇ ਤੋਂ ਆਪਾਂ ਲਿਆਂਦੇ ਨਹੀਂ ਗੇ, ਕਈ ਵਾਰੀ ਅਗਲਾ ਆਖਦਾ ਵੀ ਕਿਸੇ ਤੋਂ ਲਿਆ ਕੇ ਨਾ ਛੱਡ ਲਏ ਹੁਣ, ਕਿਉਂ ਆਪਣੇ ਕਬੂਤਰ ਪਿੰਡ ਲੱਗੇ ਵੇ ਸੀਗੇ ਕੁਛ ਇਹ, ਤੇ ਪਿੰਡੋਂ ਹੁਣ ਬੱਚੇ ਹੋਰ ਕਢਾ ਲਾਂਗੇ ਗਾਂਹ ਨੂੰ।
ਇਹ ਆਪਾਂ ਅੱਗੇ ਵੀ ਦੇ ਦਿੰਦੇ ਹੁੰਦੇ ਆ ਇਸ ਵਾਲੀ ਬਈ, ਜਿਹੜੇ ਕਬੂਤਰ ਆਪਣੇ ਕੋਲੇ ਬਚ ਜਾਂਦੇ ਆ ਡਾਏ ਡੂਏ ਜਾਂ ਕੋਈ ਨਹੀਂ ਕੱਢਣ ਦਾ ਟਾਈਮ ਲੱਗਦਾ। ਜਿਸ ਕਿਸੇ ਭਰਾ ਨੂੰ ਚਾਹੀਦੇ ਹੋਣ ਤਾਂ ਬਈ ਆਪਣੇ ਨਾਲ ਫੋਨ 'ਤੇ ਸੰਪਰਕ ਕਰ ਸਕਦਾ ਹੈ।